ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਸ਼ਾਏ ਦਸਵੇਂ ਕਹੋ ਬਾਚਵੇਂ ਤੇ ਚੋਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਲਕੇ ਸਾਂ ਤਬ ਚਰਨਨ ਮਨ ਰੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਰ ਹਮਰੇ ਦੁਸ਼ਟ ਸਬੇ ਤੋਂ ਕਾਹੋ ਆਪ ਹਾਂ ਦੇ ਮੋਹਿ ਬਚੋ ਸੋਖੀ ਬਸੇ ਮੋਰੋ ਪਰਵਾਰਾ ਸੇਵਕ ਸਿਮ ਸਮਹਿ ਕਰਤਾਰ ਮੌਰਿ ਸ਼ਰਨ ਕਰਦੇ ਕਰੀਏ ਸਭ ਬੇਰਨ ਕਵਾਜ ਸੰਗਰੀਏ ਪੂਰਨ ਹੋਏ ਹਮਾਰੀ ਆਸ ਤੋਰ ਮਨ ਕੀ ਰੇ ਪਿਆਸਾ ਤੁਮੇ ਸਾੜ ਕੋਈ ਅਵਰਨਾ ਤਿਆਉ ਜੋ ਬਰ ਚਾਹਾਂ ਸੋ ਤੁਮ ਤੇ ਪਾਉ ਸੇਵਕ ਸੇਖ ਮਾਰੇ ਤੋਰੀਏ ਚਨ ਚਨ ਸਤਰ ਮਾਰੇ ਮਾਰੇ ਆਪ ਆਉਂਦੇ ਮੋਏ ਬਰੀਏ ਮਰਨ ਕਾਲ ਕਾ ਉਤਰਾ ਸੋ ਨਿਵਰੀਏ ਮੋ ਜੋ ਸਦਾ ਮਾਰੇ ਪਛਾ ਸ੍ਰੀ ਅਜ ਦੋ ਜੋ ਕਰਿਓ ਰਛ ਰਾਖਲੇ ਮੋਏ ਰਖਨਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪ੍ਰੇ ਚਤੁਰਦਸ ਕੰਤਾ ਕਾਲ ਪਏ ਬ੍ਰਹਮਾ ਬੌਧ ਕਾਲ ਪਏ ਸ਼ਿਵ ਜੋ ਉਤਰਾ ਕਾਲ ਪਾਏ ਕਰੋ ਵਿਸ਼ਨ ਪਰ ਕਸਾ ਸਕਲ ਕਾਲ ਕਾ ਕੀਆ ਤਨਸ ਜਮਨ ਕਾਲ ਜੋਗੀ ਸੁਖਿਓ ਭੇਦ ਰਾਜ ਬ੍ਰਹਮਾ ਜੋਤਿਓ ਜਮਨ ਕਾਲ ਸੋ ਲੋ ਸਵਰ ਨਮਸਕਾਰ ਤਏ ਹਮਾਰਾ ਜਮਨ ਕਾਲ ਸਭ ਜਗਤ ਬਨਾਈ ਹੋ ਦੇਵ ਦੇ ਜਸ਼ਨ ਵਜਾਇਓ ਆਦੰਤ ਏਕੇ ਉਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੀ ਸਕਲ ਪ੍ਰਜਾਣ ਨੇ ਆਪ ਸਵਾਰੇ ਸ਼ੁਭ ਕੰਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲਮ ਬਦਕਿਓ ���������������������������������������������������������������������������������������������������������������������������������������������������������������������������������������������������������������������������������������������������������������� जिते बदन श्री शवत आप अपने बोझ तुम सबते ही रहत निराला जानत बेद अरु आलम निरंकार निरविकार ਆਦ ਅਨਿਲ ਅਨਾਦਨ ਸੰਭ ਤਾ ਕਮ ਉਚਾਰਤ ਬੇਦ ਜਾ ਕੋ ਬੇਵ ਨਾ ਪਾਵਤ ਬੇਦਾ ਤਾ ਕੋ ਕਰ ਪਾਹਾਨ ਅਨਮਾਨਤ ਮਹਾਮੂਲ ਕਛ ਬੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਉ ਨਿਰੰਗਰ ਕ ਚੀਨਤ ਨੀਧ ਆਪ ਆਪਣੇ ਬੁਧ ਹੈ ਜੇਤੀ ਬਰਨ ਨ ਬੇਨ ਬੇਨ ਤੋਏ ਤੇ ਤੇ ਤੁਮਰਾ ਲਖਾ ਨਾ ਜਾਏ ਪਸਾਰ ਕਹਿ ਬੇ ਸਜਾ ਪ੍ਰਥਮ ਸੰਸਾਰ ਏਕੇ ਰੂਪ ਅਨੁਸਰੂਪ ਨਿਰੰਗਰ ਰਾਗ ਤੇ ਬੂਪਾ ਅੰਡਰ ਜੇਰ ਸੇਤ ਜਕੀਨੀ ਮੁਕ ਬਜ ਖਾਨ ਬਹੁ ਰਚ ਦੇਨੀ ਕਾਉ ਫੂਲ ਰਾਜਾ ਹੋਵੇ ਬੈਠਾ ਕਾਉ ਸਿਮਟ ਬਾਇਓ ਸੰ ਕਰੇ ਕੈਠਾ ਸਿਗਰੇ ਸ੍ਰਿਸ਼ਟ ਦਿਖਾਈ ਅਚੰਭਉ ਆਦ ਜੁਗਾਦ ਸਰੋਗ ਸੇ ਅੰਭਉ ਅਬ ਰਸ਼ਾ ਮੇਰੀ ਤੁਮ ਕਰੋ ਸਿਕੁ ਵਾਰ ਸਿਕ ਸੰਗਰੋ ਦੁਸ਼ਟ ਜਿਤੇ ਉਟੋ ਵਤ ਪਤ ਸਕਲ ਮਲੇਸ਼ ਕਰੋ ਰਣ ਘਟ ਜੇ ਅਸਦੋ ਸਰਣੀ ਪਰ ਕਿਨਕੇ ਦੁਸ਼ਟ ਦੁਖ ਸਭ ਮਰੇ पुरख जमन पग परे हरे तिन कह तुम संकट सवटारे जो कल को एक बार ताके काल निकड़नी ए रच्छा होए ता सब कल दुष्ट दर्शन करे तत्काल कृपा दृतन जाए नि हर, हर हो ताके ताप तनक मा हर हो रिद्ध सिद्ध घर मा सब होए दुष्ट शा सवे सवे ना कोए एक बार जिन तुम्हें संभारा काल फास्ते ताहि उदर ਜੇ ਨਰ ਨਾਮ ਤਿਆਰੋ ਕਾ ਦਰ ਦੋਇ ਤੋ ਤੇਰਾ ਖੜਗ ਕੇ ਤ ਮੈਂ ਸ਼ਰਨ ਪਿਹਾਈ ਆਪਾਂ ਦੇ ਲੋ ਉਬਾਰੀ ਸਰ ਠੋਰ ਮਹਾ ਸਹਾਈ ਦੁਸ਼ ਦੋਕ ਦੇ ਲੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗਰੰਦ ਕਰਾ ਪੂਰਨ ਸੁਭਰਤਾ ਕੇਲੇ ਬੇਕ ਸਗਲ ਦੇ ਕੋ ਹਰਤਾ ਦੁਸ਼ ਦੋਖਿਆਨ ਕੋ ਸ਼ੈ ਕਰਤਾ ਸ੍ਰੀ ਅਸਤ ਦੁਜ ਜਪੈ ਦਿਆਲਾ ਪੂਰਨ ਕਰਾ ਗਰੰਤ ਤਤਕਾਲਾ मन बाशद फल भावे सोई लोकनति से व्यापत कोई अडिल सनेगों न जो यही सुरसना पावे सुने मोंड चित्त लावे चतरता आवे दुख दर्द भोल निकट नतिन कह रहे हो जो या की एक बा चौपाई को कहे एक ओंकारो श्री वाघू जी की फते आशाय दशमी कहो बाचवेनते चौपाई हमरी करो हाथ दे रछा पुराण होए तिलकशा तब चरनन मन रे हमार अपना जान करो प्रपकर हमरे दुष्ट सभतों कहो आपहा दे मोहे बचो सोखी बसे मोरो परिवार सेवक सि समहे करता मोर क्षणिर करदे करिये सब वैरन को आज संगरिये ਪੂਰਨ ਹੋਏ ਹਮਾਰੇ ਆਸ ਤੋਰ ਵਜਨ ਕੀ ਰੈ ਪਿਆਸਾ ਤੁਮੇ ਛਾੜ ਕੋ ਅਰਨਾ ਧਿਆਉ ਜੋ ਬਰਛਾਹ ਸੋ ਤੁਮ ਤੇ ਪਾ ਸੇਵਕ ਸੇਖ ਹਮਾਰੇ ਤਾਰੀਅ ਚਨ ਚਨ ਸਤਰਾ ਮਾਰੇ ਮਾਰੀਅ ਆਪ ਆਂ ਦੇ ਮੋਗੇ ਬਰੀਅ ਮਰਨ ਕਾਲ ਕਾ ਤਰਾ ਸੋ ਨਿਵਰੀਅ ਮੂਜੋ ਸਦਾ ਮਾਰੇ ਪਛਾ ਸ੍ਰੀ ਅਜਦੋਜੋ ਕਰਿਓ ਰਛਾ ਰਾਖਲੇ ਮੋਏ ਰਖਨਾਰੇ साहेब संत साहेब प्यारे दीनबंधुष्टन के हंता तुम हो परे चतुर्दश कंता काल पाए ब्रह्मा बहुधर काल पाए शिवजु काल पाए करो विष्ण प्रकाशा सकल काल का किया तमाशा जमन काल जोगी सुखियो वेदराज ब्रह्मा ज्योतियो जमन काल सलो स्वर नमस्कार है ताए हमारा ਜਮਨ ਕਾਲ ਸਭ ਜਗਤ ਬਨਾਇਓ ਦੇਵ ਤੇ ਜਸ਼ਨ ਉਜਾਇਓ ਆਦੰਤ ਏਕੇ ਉਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੀ ਸਕਲ ਪ੍ਰਜਾਣ ਨੇ ਆਪ ਸواری ਸੁਭ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲਮ ਬਦਕਿਓ ਘਾਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਚੁੱਲਾ ਸਬਰ ਕਿਰਪਾ ਦ੍ਰਿਸ਼ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਭਾ ਸਾਧਨ ਕੇ ਸੁਖੀ ਏਕ ਏਕ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਚਾਨੇ ਜਬ ਉਦ ਕਰ ਕਰ ਕਰਤਾਰ ਪ੍ਰਜਾ ਧਰਤਾ ਦੇਹ ਅਪਾਰ ਜਬ ਆਖਰਕ ਕਰਤੋ ਕਬਹੋ ਤੁਮੈ ਮਿਲ ਦੇ ਦਰਸਨੋ जिते बदन श्री तारे आप आपने बोझ चारे।, चारे तुम सबते ही रहेद अर आलम निरंकार निर्विकार निम ਆਦ ਅਨੀਲ ਅਨਾਦਨਾ ਸੰਭ ਤਾਕਮ ਉਚਾਰਤ ਬੇਦ ਜਾ ਕੋ ਬੇਵਨਾ ਪਾਵਦ ਬੇਦਾ ਤਾਕੋ ਕਰਪਾ ਹਾਨ ਅੰਮਨ ਤ ਮਹਾਮੂਨ ਕੋ ਬੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਉ ਨਿਰੰਗ ਰਕ ਚੀਨਦ ਨੀਭਿ ਆਪ ਆਪਣੇ ਬੁਧਹਿ ਚੀਤੀ ਬਰਨਨ ਬਿਨ ਬਿਨ ਤੋਏ ਤੇ ਤੇ ਤੁਮਰਾ ਲਖਾ ਨ ਜਾਏ ਪਸਾਰ ਕਹਿ ਬਿਰ ਸਜਾ ਪ੍ਰਥਮ ਸੰਸਾਰ ਏਕੇ ਰੂਪ ਅਨੋਸਰਤਾ ਨਿਰੰਕਰ ਰਾਵ ਰਾਵ ਤੇ ਭੂਪਾ ਆਂਡਾ ਜੇਰ ਸਤਿ ਜਕੀਨੀ ਤੁਤ ਬਜਖਾਨ ਬਉਰਚ ਦੀਨੀ ਕਾਉ ਫੂਲ ਰਾਜਾ ਬੈਠਾ ਕਾਉ ਸਿੰਮਟ ਭਇਓ ਸੰਕਰੇ ਕੇਠਾ ਸਿਗਰੇ ਸ੍ਰਿਸ਼ਟ ਦਿਖਾਈ ਅਚੰਬਉ ਆਦਿ ਉਗਾਦ ਸਰੂਪ ਸਯੰਭਉ ਅਬਰਸ਼ਾ ਮੇਰੀ ਤੁਮ ਕਰੋ ਸਿਕੁਵਰ ਸਿਕਸਵਰੋ ਦੁਸ਼ਟ ਜਿਤੇ ਉਟੋ ਆਤੁਪਾਤ ਸਕਲ ਮਲੇਸ਼ ਕਰੋ ਰਣ ਘਤ ਜੇ ਅਸਤਵ ਸਰਣੀ ਪਰ ਤੁਮ ਕੇ ਦੁਸ਼ਟ ਦੁਖਧਮਰੇ ਪੁਰਖ ਜਿਵੇਂ ਪਗ ਪਾਰੇ ਤਿਹਾਰੇ ਤਿਨ ਕਹਿ ਤੂੰ ਸੰਕਰ ਸਵਟਾਰੇ ਜੋ ਕਲ ਕੋ ਇੱਕ ਬਾਰ ਤਿਏ ਤਾਂ ਕੇ ਕਾਲੇ ਨਿਕੜਨੀ ਏ ਰੱਛਾ ਹੋਏ ਤੈ ਸੰਕਲਾ ਦੁਸ਼ਟ ਅਸ ਟਰੇ ਤਤਕਾਲ ਕਿਰਪਾ ਦਰਤਨ ਜਾਏ ਨੀ ਹਰ ਹੋ ਤਾਂ ਕੇ ਤਾਪ ਤਨਕ ਮਾ ਹਰ ਹੋ ਰਿੱਧ ਸਿਧ ਕਰਮ ਅਸਲ ਹੋਏ ਦੁਸ਼ਟਿ ਸ਼ਾਸਵੇ ਸੋ ਦੇ ਨਾ ਕੋਏ ਇੱਕ ਬਾਰ ਜਿਨ ਤੂੰ ਮੇ ਸੰਭਰ ਹ ਕਾਲ ਫਾਸਤੇ ਤਾਹੇ ਉਦਰ ਸਿਰੇ ਨਰਨਾਮ ਤਿਆਰੋ ਕਹਾ ਦਰਦ ਦੁਖ ਤੇਰਾ ਖੜਗ ਕੇਤ ਮੈਂ ਸ਼ਰਨ ਤਿਆਰੀ ਆਪਾ ਦਿਲ ਹੋ ਉਮਾਰੀ ਸਰੋਟੋਰ ਮਹੋ ਸਹਾਈ ਦੁਸ਼ਦੋਖ ਦੇ ਲੂ ਬਚਾਈ ਕਿਰਪਾ ਕਰੀ ਹਮ ਪਰ ਜਗ ਮਤਾ ਗਰੰਧ ਕਰਾ ਪੂਰਨ ਸੁਭਰਤ ਕੇਲ ਬਿਕ ਸਗਲ ਦੇ ਕੋ ਹਰਤਾ ਦੁਸ਼ਦੋਖਿਨ ਕੋ ਸ਼ੈ ਕਰਤਾ ਸ੍ਰੀ ਅਸਤਦਜ ਜਪੈ ਤਿਆਲਾ ਪੂਰਨ ਕਰਾ ਗਰੰ ਤਤਕਾਲਾ मन बाशत फल भावे सोई लोक न तिसे व्यापत कोई अड़िल सुने गोंग जो यही सूरस न पावे सुने मूंड चित लाहे चतुरता आवे दुख दर्द हो निकल न तिनके रहे हो जो याकी एक बाजु भाई को कहे वाहिगुरु जी का खालसा श्री वाहिगुरु जी की फतेह